ਕਿ ਹੁਣ ਕਾਫੀ ਲੋਕ ਆ ਇਸ ਨੂੰ ਇੱਕ ਜਾਤੀਵਾਦ ਦੇ ਆਧਾਰ ਤੇ ਵੇਖਣ ਲੱਗ ਗਏ ਆ। ਉਹਨਾਂ ਦਾ ਇਹ ਮੰਨਣਾ ਕਿ ਬੀਜੇਪੀ ਦੇ ਕੈਂਡੀਡੇਟ ਤਾਂ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਆ, ਫਿਰ ਘਿਰਾਓ ਇਕੱਲੇ ਹੰਸਰਾਜ ਦਾ ਹੰਸ ਦਾ ਹੀ ਕਿਉਂ ਕੀਤਾ ਜਾ ਰਿਹਾ? ਕਿਉਂਕਿ ਉਹ ਐਸਸੀ ਸਮਾਜ ਦੇ ਵਿੱਚੋਂ ਆ, ਇਸ ਲਈ। ਸੋ ਕਿਤੇ ਨਾ ਕਿਤੇ ਜਿਹੜੀ ਇਹ ਚੀਜ਼ ਆ, ਇਹ ਮੈਟਰ ਕਰਦੀ ਆ ਇੱਥੇ ਇਲੈਕਸ਼ਨਾਂ ਦੇ ਵਿੱਚ। ਇਹ ਨਹੀਂ ਆ ਕਿ ਭਾਈ ਸਰਬਜੀਤ ਸਿੰਘ ਜੀ ਪਹਿਲੀ ਵਾਰ ਇੱਥੋਂ ਹੀ ਚੋਣ ਲੜ ਰਹੇ ਆ, ਉਹ ਪਹਿਲਾਂ ਵੀ ਕਾਫੀ ਵਾਰ ਚੋਣ ਲੜ ਚੁੱਕੇ ਆ ਤੇ ਜਿੰਨੇ ਵਾਰ ਲੜੇ ਓਨੇ ਵਾਰ ਉਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਪੰਦਰਾਂ ਹਜ਼ਾਰ ਸੱਤ ਸੌ ਦੋ ਵੋਟਾਂ ਪੈਂਦੀਆਂ ਸਿਰਫ ਭਾਈ ਸਰਬਜੀਤ ਸਿੰਘ ਖਾਲਸਾ ਨੂੰ। ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਜਿਹੜੇ ਸੁਪਤਨੀ ਸੀ ਨਾ, ਬੀਬੀ ਪਰਮਜੀਤ ਕੌਰ ਜੀ ਖਾਲੜਾ, ਉਹ ਪੰਜਾਬ ਏਕਤਾ ਪਾਰਟੀ ਵੱਲੋਂ ਚੋਣ ਲੜੇ ਸੀਗੇ ਦੋ ਹਜ਼ਾਰ ਉੱਨੀ ਦੇ ਵਿੱਚ, ਇਹੀ ਖਡੂਰ ਸਾਹਿਬ ਸੀਟ ਤੋਂ ਜਿੱਥੋਂ ਭਾਈ ਅੰਮ੍ਰਿਤ ਸਿੰਘ ਪਾਲ ਲੜ ਰਹੇ ਆ, ਤੇ ਉੱਥੋਂ ਉਹਨਾਂ ਨੂੰ ਵੀ ਹਾਰ ਦਾ ਮੂੰਹ ਵੇਖਣਾ ਪਿਆ ਸੀ। ਤੇ ਉੱਥੋਂ ਕੌਣ ਜਿੱਤਿਆ ਸੀ? ਕਾਂਗਰਸ ਦਾ ਡਿੰਪਾ, ਤੇ ਸੈਕੰਡ ਨੰਬਰ ਤੇ ਬੀਬੀ ਜਗੀਰ ਕੌਰ ਆਈ ਸੀ। ਲੋਕਾਂ ਦੀ ਸੋਚ ਤਾਂ ਵੀਰੇ ਰਾਤੋਂ ਰਾਤ ਬਦਲ ਜਾਂਦੀ ਆ। ਸਹੀ ਪਤਾ ਲੱਗਦਾ ਹੁੰਦਾ ਵੋਟਾਂ ਤੋਂ ਸਿਰਫ ਦੋ ਦਿਨ ਪਹਿਲਾਂ, ਕਿਉਂਕਿ ਜਦੋਂ ਪੰਜਾਬ ਪੀਪਲਸ ਪਾਰਟੀ ਬਣੀ ਸੀਗੀ ਨਾ ਮਨਪ੍ਰੀਤ ਸਿੰਘ ਬਾਦਲ ਦੀ, ਤੇ ਜਿੰਨਾ ਇਕੱਠ ਸੀ ਨਾ, ਤਿਲ ਸਿੱਟਣ ਨੂੰ ਥਾਂ ਨਹੀਂ ਸੀ ਹੁੰਦਾ, ਤੇ ਜਿੱਦੇ ਵੋਟਾਂ ਪਈਆਂ ਸੀ ਕੀ ਹਾਲ ਹੋਇਆ ਸੀ ਸਾਰਿਆਂ ਨੇ ਦੇਖਿਆ ਹੋਇਆ। ਸਤਿ ਸ੍ਰੀ ਅਕਾਲ ਦੋਸਤੋ, ਮੇਰੇ YouTube channel dark ਸੱਚ ਟੀਵੀ ਤੇ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ। ਸੋ ਪਿੱਛੇ ਜਿਹੇ ਆਪਾਂ ਇੱਕ ਵੀਡੀਓ ਬਣਾਈ ਸੀ ਖਡੂਰ ਸਾਹਿਬ ਸੀਟ ਨੂੰ ਲੈ ਕੇ, ਤੇ ਖਡੂਰ ਸਾਹਿਬ ਸੀਟ ਉਹ ਸੀ ਜਿੱਥੋਂ Bhai Amritpal Singh ji ਚੋਣ ਲੜ ਰਹੇ ਆ, ਤੇ ਉੱਥੋਂ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਵੀ ਚੋਣ ਲੜ ਰਹੇ ਆ। ਸੋ ਉਹਦੇ ਤੇ ਆਪਾਂ ਉਹ ਜਿਹੜੀ ਵੀਡੀਓ ਉਹ ਬਣਾਈ ਸੀ। ਸੋ ਜਿਹੜੀ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ, ਉਹ ਬਣਾਉਣ ਲੱਗੇ ਆ ਫਰੀਦਕੋਟ ਸੀਟ ਨੂੰ ਲੈ ਕੇ, ਕਿਉਂਕਿ ਖਡੂਰ ਸਾਹਿਬ ਵਾਂਗੂ ਫਰੀਦਕੋਟ ਸੀਟ ਆ ਜਿਹੜੀ ਉਹ ਵੀ ਕਾਫੀ ਚਰਚਾ ਦੇ ਵਿੱਚ ਆ, ਕਿਉਂਕਿ ਉੱਥੋਂ Hans Raj Hans ਵੀ ਜਿਹੜੇ ਬੀਜੇਪੀ ਵੱਲੋਂ ਚੋਣ ਲੜ ਰਹੇ ਆ, ਤੇ ਰਜਿੰਦਰ ਸਿੰਘ ਆ ਜਿਹੜੇ ਉਹ ਅਕਾਲੀ ਦਲ ਵੱਲੋਂ ਚੋਣ ਲੜ ਰਹੇ ਆ, ਅਤੇ ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਅਨਮੋਲ ਉੱਥੇ ਚੋਣ ਜਿਹੜੀ ਲੜ ਰਹੇ ਆ। ਸੋ ਇਹ ਸੀਟ ਦੇ ਉੱਤੇ ਵੀ ਲੋਕਾਂ ਦੀਆਂ ਅੱਖਾਂ ਟਿਕੀਆਂ ਹੋਈਆਂ ਕਿ ਇਹਦਾ ਜਿਹੜਾ ਝੁਕਾਅ ਕਿਹੜੇ ਪਾਸੇ ਜਾਂਦਾ ਹੈ, ਕਿਉਂਕਿ Hans Raj Hans ਨੂੰ ਜਿਸ ਹਿਸਾਬ ਨਾਲ ਲੋਕ ਘੇਰ ਰਹੇ ਆ ਨਾ, ਕਈ ਲੋਕਾਂ ਨੇ ਤਾਂ ਉਹਨੂੰ ਇਹ ਵੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਮਿੰਨਤ ਰਾਜ ਮਿੰਨਤ ਆ ਉਹ, ਤੇ ਉਹਨੇ ਖੁਦ ਵੀ ਆਪ ਵੀ ਇਹ ਚੀਜ਼ ਮੰਨੀ ਆ ਕਿ ਮੈਂ ਤਾਂ ਜੀ ਸੌਨਾ ਵੀ ਹੱਥ ਬੰਨ੍ਹ ਕੇ ਆ, ਜਿੰਨੀਆਂ ਮਿੰਨਤਾਂ ਮੈਨੂੰ ਲੋਕਾਂ ਦੀਆਂ ਕਰਨੀਆਂ ਪੈ ਰਹੀਆਂ। ਕਿਤੇ ਨਾ ਕਿਤੇ ਇਹ ਚੀਜ਼ ਆ ਜਿਹੜੀ ਇੱਕ ਸਮੱਤੀ ਦਵਾ ਜਾਂਦੀ ਆ, ਇੱਕ ਹਮਦਰਦੀ ਪੈਦਾ ਕਰ ਜਾਂਦੀ ਆ ਲੋਕਾਂ ਦੇ ਵਿੱਚ। ਇਹਦਾ ਦੂਜਾ ਰੀਜਨ ਇਹ ਆ ਕਿ ਹੁਣ ਕਾਫੀ ਲੋਕ ਆ ਇਸ ਨੂੰ ਇੱਕ ਜਾਤੀਵਾਦ ਦੇ ਆਧਾਰ ਤੇ ਵੇਖਣ ਲੱਗ ਗਏ ਆ। ਉਹਨਾਂ ਦਾ ਇਹ ਮੰਨਣਾ ਕਿ ਬੀਜੇਪੀ ਦੇ ਕੈਂਡੀਡੇਟ ਤਾਂ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਆ, ਫਿਰ ਘਿਰਾਓ ਇਕੱਲੇ ਹੰਸਰਾਜ ਦਾ ਹੰਸ ਦਾ ਹੀ ਕਿਉਂ ਕੀਤਾ ਜਾ ਰਿਹਾ? ਕਿਉਂਕਿ ਉਹ ਐਸਸੀ ਸਮਾਜ ਦੇ ਵਿੱਚੋਂ ਆ, ਇਸ ਲਈ। ਸੋ ਕਿਤੇ ਨਾ ਕਿਤੇ ਜਿਹੜੀ ਇਹ ਚੀਜ਼ ਆ, ਇਹ ਮੈਟਰ ਕਰਦੀ ਆ ਇੱਥੇ ਇਲੈਕਸ਼ਨਾਂ ਦੇ ਵਿੱਚ।
ਤੇ ਦੂਜੀ ਜਿਹੜੀ ਉਸ ਸੀਟ ਨੂੰ ਬਦਲ ਸਕਦੀ ਆ, ਉਹ ਹੈਗੀ ਆ ਉੱਥੋਂ ਭਾਈ ਸਰਬਜੀਤ ਸਿੰਘ ਆ ਜਿਹੜੇ ਉਹ ਚੋਣ ਲੜਨ ਲਈ ਉੱਥੇ ਮੈਦਾਨ 'ਚ ਆ ਚੁੱਕੇ ਆ। ਤੇ ਭਾਈ ਸਰਬਜੀਤ ਸਿੰਘ ਖਾਲਸਾ ਜੀ ਹੈਗੇ ਆ ਜਿਹੜੇ ਉਹ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਆ, ਤੇ ਸ਼ਹੀਦ ਭਾਈ ਬੇਅੰਤ ਸਿੰਘ ਜੀ ਬਾਰੇ ਸਾਰੇ ਹੀ ਜਾਣਦੇ ਆ ਕਿ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਉਹਨਾਂ ਦੀ ਸ਼ਹੀਦੀ ਹੋਈ ਸੀ, ਜਦੋਂ ਉਹਨਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ ਸੀ। ਇਸ ਕਰਕੇ ਜਿਹੜੀ ਸਿੱਖ ਕੌਮ ਆ ਉਹਦੇ ਵਿੱਚ ਉਹਨਾਂ ਪ੍ਰਤੀ ਜਿਹੜੀ ਇੱਕ ਹਮਦਰਦੀ ਕਹਿ ਲਓ ਜਾਂ ਇੱਕ ਜੋਸ਼ ਕਹਿ ਲਓ ਉਹਨਾਂ ਦੇ ਲਈ ਉਮੜਿਆ ਹੋਇਆ। ਇਹ ਜੋਸ਼ ਮੈਂ ਇਸ ਵਾਰ ਹੀ ਕਿਉਂ ਕਹਿ ਰਿਹਾ ਕਿ ਉਮੜਿਆ, ਕਿਉਂਕਿ ਇਸ ਵਾਰ Bhai Amritpal Singh ਦੀ ਚੋਣ ਲੜਨ ਤੋਂ ਬਾਅਦ ਨਾ ਲੋਕਾਂ ਦਾ ਝੁਕਾਅ ਇਸ ਪਾਸੇ ਹੋ ਗਿਆ। ਇਹ ਨਹੀਂ ਆ ਕਿ ਭਾਈ ਸਰਬਜੀਤ ਸਿੰਘ ਜੀ ਪਹਿਲੀ ਵਾਰ ਇੱਥੋਂ ਹੀ ਚੋਣ ਲੜ ਰਹੇ ਆ, ਉਹ ਪਹਿਲਾਂ ਵੀ ਕਾਫੀ ਵਾਰ ਚੋਣ ਲੜ ਚੁੱਕੇ ਆ ਤੇ ਜਿੰਨੇ ਵਾਰ ਲੜੇ ਓਨੇ ਵਾਰ ਉਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪਿਆ। ਤੇ ਪਹਿਲੀ ਵਾਰ ਦੋ ਹਜ਼ਾਰ ਚਾਰ ਦੇ ਵਿੱਚ ਉਹ ਬਠਿੰਡੇ ਤੋਂ Lok Sabha ਦੀ ਚੋਣ ਲੜੇ ਸੀ। ਉਸ ਟਾਈਮ ਉਹਨਾਂ ਨੂੰ ਵੋਟ ਪਈ ਸੀ ਸਿਰਫ ਤੇ ਸਿਰਫ ਇੱਕ ਲੱਖ ਤੇ ਤੇਰਾਂ ਹਜ਼ਾਰ, ਤੇ ਉਹ ਹਾਰ ਗਏ ਸੀਗੇ। ਤੇ ਉਸ ਤੋਂ ਬਾਅਦ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਤੇ ਦੋ ਹਜ਼ਾਰ ਸੱਤ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭਦੌੜ ਤੋਂ ਉਹ ਦੁਬਾਰਾ ਫੇਰ ਟਰਾਈ ਕਰਦੇ ਆ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ। ਉਦੋਂ ਸਿਰਫ ਉਹਨਾਂ ਨੂੰ ਪੰਦਰਾਂ ਹਜ਼ਾਰ ਤੇ ਸੱਤ ਸੌ ਦੋ ਵੋਟਾਂ ਪੈਂਦੀਆਂ, ਪੰਦਰਾਂ ਹਜ਼ਾਰ ਸੱਤ ਸੌ ਦੋ ਵੋਟਾਂ ਪੈਂਦੀਆਂ ਸਿਰਫ ਭਾਈ ਸਰਬਜੀਤ ਸਿੰਘ ਖਾਲਸਾ ਨੂੰ, ਜਦੋਂ ਕਿ ਉਸ ਟਾਈਮ ਅਕਾਲੀ ਦਲ ਨੂੰ ਅਠੱਤੀ ਹਜ਼ਾਰ ਤੋਂ ਉੱਪਰ ਵੋਟ ਪਈ ਸੀ। ਤੇ ਫਿਰ ਦੋ ਹਜ਼ਾਰ ਚੌਦਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ, ਬਸਪਾ ਵੱਲੋਂ ਉਹ ਫਤਿਹਗੜ੍ਹ ਸਾਹਿਬ ਤੋਂ ਚੋਣ ਲੜਦੇ ਆ, Lok Sabha ਦੀ ਚੋਣ ਜਿਹੜੀ ਦੋ ਹਜ਼ਾਰ ਚੌਦਾਂ ਦੇ ਵਿੱਚ ਹੁੰਦੀ ਆ, ਤੇ ਉੱਥੇ ਵੀ ਉਹਨਾਂ ਨੂੰ ਇੱਕ ਹਾਰ ਦਾ ਮੂੰਹ ਦੇਖਣਾ ਪੈਂਦਾ। ਉਹਨਾਂ ਨੂੰ ਸਿਰਫ ਤੇ ਸਿਰਫ ਬਾਰਾਂ ਹਜ਼ਾਰ ਛੇ ਸੌ ਤਰਾਸੀ ਵੋਟਾਂ ਪੈਂਦੀਆਂ ਤੇ ਆਮ ਆਦਮੀ ਪਾਰਟੀ ਦਾ ਹਰਿੰਦਰ ਸਿੰਘ ਖਾਲਸਾ ਜਿਹੜਾ ਉੱਥੇ ਐਮਪੀ ਬਣਦਾ, ਉਹਨਾਂ ਨੂੰ ਵੋਟਾਂ ਪਈਆਂ ਸੀ ਤਿੰਨ ਲੱਖ ਸਤਾਹਠ ਹਜ਼ਾਰ ਦੋ ਸੌ ਸੈਂਤੀ ਤੇ ਕਾਂਗਰਸ ਨੂੰ ਸਾਧੂ ਸਿੰਘ ਨੂੰ ਉੱਥੋਂ ਵੋਟਾਂ ਪਈਆਂ ਸੀ ਤਿੰਨ ਲੱਖ ਤੇਰਾਂ ਹਜ਼ਾਰ ਇੱਕ ਸੌ ਉਣੰਜਾ ਤੇ ਭਾਈ ਸਰਬਜੀਤ ਸਿੰਘ ਬਾਰਾਂ ਹਜ਼ਾਰ ਛੇ ਸੌ ਤਰਾਸੀ ਵੋਟਾਂ ਓਨਲੀ। ਇਹ ਮੈਂ ਦੱਸ ਰਿਹਾ ਜਿਹੜੇ ਕਹਿ ਰਹੇ ਸੀਗੇ ਨਾ ਕਿ ਉਹ ਇੱਕ ਸਿੱਖ ਦੇ ਵਿੱਚੋਂ ਆਏ ਹੋਏ ਆ ਕਿ ਲੋਕਾਂ ਦਾ ਉਹਨਾਂ ਵੱਲ ਝੁਕਾਅ ਹੋਊਗਾ, ਮੈਂ ਸਿਰਫ ਇਹ ਦੱਸ ਰਿਹਾ ਕਿ ਝੁਕਾਅ ਇਹ ਨਹੀਂ ਹੁੰਦਾਗਾ ਕਿ ਉਹ ਸ਼ਹੀਦਾਂ ਦੇ ਪਰਿਵਾਰ ਦੇ ਵਿੱਚੋਂ ਆਏ ਆ, ਕਿਉਂਕਿ ਇਹ ਪਹਿਲਾਂ ਉਹਨਾਂ ਨਾਲ ਵਾਪਰ ਚੁੱਕੀਆਂ ਘਟਨਾ। ਮੈਂ ਤੁਹਾਨੂੰ ਤਿੰਨ ਵਾਰ ਦੱਸਿਆ, ਤਿੰਨ ਵਾਰ ਉਹ ਇਸ ਤੋਂ ਪਹਿਲਾਂ ਹਾਰ ਚੁੱਕੇ ਆ। ਤੇ ਇਹ ਇਹ ਸਿਰਫ ਇਹਨਾਂ ਨਾਲ ਨਹੀਂ ਹੋਇਆ। ਜੇ ਮੈਂ ਪਿਛਲੀ ਵੀਡੀਓ 'ਚ ਵੀ ਜ਼ਿਕਰ ਕੀਤਾ ਸੀ, ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਜਿਹੜੇ ਸੁਪਤਨੀ ਸੀ ਨਾ, ਬੀਬੀ ਪਰਮਜੀਤ ਕੌਰ ਜੀ ਖਾਲੜਾ, ਉਹ ਪੰਜਾਬ ਏਕਤਾ ਪਾਰਟੀ ਵੱਲੋਂ ਚੋਣ ਲੜੇ ਸੀਗੇ ਦੋ ਹਜ਼ਾਰ ਉੱਨੀ ਦੇ ਵਿੱਚ, ਇਹੀ ਖਡੂਰ ਸਾਹਿਬ ਸੀਟ ਤੋਂ ਜਿੱਥੋਂ ਭਾਈ ਅੰਮ੍ਰਿਤਪਾਲ ਲੜ ਰਹੇ ਆ, ਤੇ ਉੱਥੋਂ ਉਹਨਾਂ ਨੂੰ ਵੀ ਹਾਰ ਦਾ ਮੂੰਹ ਵੇਖਣਾ ਪਿਆ ਸੀ। ਤੇ ਉੱਥੋਂ ਕੌਣ ਜਿੱਤਿਆ ਸੀ? ਕਾਂਗਰਸ ਦਾ ਡਿੰਪਾ, ਤੇ ਸੈਕੰਡ ਨੰਬਰ ਤੇ ਬੀਬੀ ਜਗੀਰ ਕੌਰ ਆਈ ਸੀ। ਸੋ ਸਾਡੇ ਲੋਕ ਆ ਨਾ ਜਿਹੜੇ, ਇਹਨਾਂ ਦਾ ਇਹ ਨਹੀਂ ਪਤਾ ਹੁੰਦਾ ਇਹਨਾਂ ਦਾ ਝੁਕਾਅ ਕਿਹੜੇ ਪਾਸੇ ਹੋ ਜਾਂਦਾ। ਬਾਕੀ ਜੇ ਦੇਖਿਆ ਜਾਵੇ ਨਾ ਤੇ ਭਾਈ ਸਰਬਜੀਤ ਸਿੰਘ ਖਾਲਸਾ ਜਿਹੜੇ ਚੋਣ ਲੜ ਰਹੇ ਆ, ਇਹਨਾਂ ਦੇ ਦਾਦਾ ਬਠਿੰਡੇ ਤੋਂ ਚੋਣ ਲੜੇ ਸਰਦਾਰ ਸੁੱਚਾ ਸਿੰਘ ਜੀ, ਉਹਨਾਂ ਨੂੰ ਬਾਬਾ ਸੁੱਚਾ ਸਿੰਘ ਜੀ ਖਾਲਸਾ ਕਿਹਾ ਜਾਂਦਾ ਸੀ ਤੇ ਬੜੀ ਲੀਡ ਉਹਨਾਂ ਨੇ ਪ੍ਰਾਪਤ ਕੀਤੀ ਸੀ। ਮੈਂ ਤੁਹਾਨੂੰ ਦੱਸਾਂ, ਅਗਰ ਉੱਨੀ ਸੌ ਉਨਾਨਵੇਂ ਦੇ ਰਿਜ਼ਲਟ ਉਹਨਾਂ ਦੇ ਦੋ ਲੱਖ ਸੱਤ ਹਜ਼ਾਰ ਤਿੰਨ ਸੌ ਅੱਸੀ ਵੋਟਾਂ ਦੇ ਮਾਰਜਨ ਦੇ ਨਾਲ ਉਹ ਜਿੱਤੇ ਸੀਗੇ ਤੇ ਉਹਨਾਂ ਨੂੰ ਟੋਟਲ ਵੋਟ ਪਈ ਸੀ ਛੇ ਲੱਖ ਬਾਰਾਂ ਹਜ਼ਾਰ ਇੱਕ ਸੌ ਤਿੰਨ, ਨੌ ਲੱਖ ਉਣਾਨਵੇਂ ਹਜ਼ਾਰ ਸੱਤ ਸੌ ਛੇ ਦੇ ਵਿੱਚੋਂ। ਤੇ ਭਾਈ Sarabjit Singh Khalsa ਜੀ ਜਿਹੜੇ ਮਾਤਾ ਜੀ ਸੀਗੇ ਬੀਬੀ ਬਿਮਲ ਕੌਰ ਖਾਲਸਾ ਜੀ, ਉਹ ਰੋਪੜ ਤੋਂ ਚੋਣ ਲੜੇ ਸੀ ਤੇ ਉਹ ਜਦੋਂ ਚੋਣ ਲੜੇ ਸੀ ਤੇ ਉਦੋਂ ਉਹ ਵੀ ਬੜੀ ਵੱਡੀ ਇੱਕ ਜਿੱਤ ਪ੍ਰਾਪਤ ਕੀਤੀ ਸੀ ਉਹਨਾਂ ਨੇ। ਉਦੋਂ ਟੋਟਲ ਜਿਹੜੀ ਵੋਟ ਉੱਥੇ ਪਈ ਸੀ ਦਸ ਲੱਖ ਤਰਤਾਲੀ ਹਜ਼ਾਰ ਇੱਕ ਸੌ ਛਿਆਸੀ, ਉਹਦੇ ਵਿੱਚੋਂ ਬੀਬੀ ਬਿਮਲ ਕੌਰ ਖਾਲਸਾ ਜੀ ਨੂੰ ਸੱਤ ਲੱਖ ਚੌਦਾਂ ਹਜ਼ਾਰ ਦੋ ਸੌ ਪੰਤਾਲੀ ਵੋਟਾਂ, ਯਾਨੀ ਕਿ ਦੋ ਲੱਖ ਤੀਹ ਹਜ਼ਾਰ ਪੰਜ ਸੌ ਛਿਹੱਤਰ ਵੋਟਾਂ ਦੇ ਮਾਰਜਨ ਦੇ ਨਾਲ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਸੀ। ਸੋ ਇਹ ਝੁਕਾਅ ਹੁੰਦੇ ਆ, ਪਰ ਇਹ ਹਵਾ ਦੇ ਸਿਰ ਤੇ ਨਹੀਂ ਹੁੰਦੇ। ਜੇ ਆਪਾਂ ਮਨ 'ਚ ਸੋਚੀਏ ਕਿ ਜਿੱਧਰ ਨੂੰ ਨਾਅਰੇ ਲੱਗ ਰਹੇ ਆ ਜਾਂ ਜਿਹਦੇ ਪਿੱਛੇ ਪਬਲਿਕ ਦਿਸ ਰਹੀ ਹੈ, ਸ਼ਾਇਦ ਉਧਰਲੇ ਪਾਸੇ ਲੋਕਾਂ ਦਾ ਝੁਕਾਅ ਹੋਊਗਾ, ਬਿਲਕੁਲ ਨਹੀਂ। ਲੋਕਾਂ ਦੀ ਸੋਚ ਤਾਂ ਵੀਰੇ ਰਾਤੋਂ ਰਾਤ ਬਦਲ ਜਾਂਦੀ ਆ। ਸਹੀ ਪਤਾ ਲੱਗਦਾ ਹੁੰਦਾ ਵੋਟਾਂ ਤੋਂ ਸਿਰਫ ਦੋ ਦਿਨ ਪਹਿਲਾਂ, ਕਿਉਂਕਿ ਜਦੋਂ ਪੰਜਾਬ ਪੀਪਲਸ ਪਾਰਟੀ ਬਣੀ ਸੀਗੀ ਨਾ ਮਨਪ੍ਰੀਤ ਸਿੰਘ ਬਾਦਲ ਦੀ, ਤੇ ਜਿੰਨਾ ਇਕੱਠ ਸੀ ਨਾ, ਤਿਲ ਸਿੱਟਣ ਨੂੰ ਥਾਂ ਨਹੀਂ ਸੀ ਹੁੰਦਾ। ਤੇ ਜਿੱਦੇ ਵੋਟਾਂ ਪਈਆਂ ਸੀ ਕੀ ਹਾਲ ਹੋਇਆ ਸੀ ਸਾਰਿਆਂ ਨੇ ਦੇਖਿਆ ਹੋਇਆ। ਇੱਦਾਂ ਹੀ ਦੋ ਹਜ਼ਾਰ ਚੌਦਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮਗਰ ਕਿੰਨਾ ਇਕੱਠ ਸੀ, ਅਸੀਂ ਖੁਦ ਮਾਘੀ ਦੇ ਮੇਲੇ ਤੇ ਮੁਕਤਸਰ ਦੇਖੀ ਸੀ ਉਹਨਾਂ ਦੀ ਰੈਲੀ, ਤੇ ਬੜੀ ਦੂਰ ਤੱਕ ਜਿਹੜੀਆਂ ਬੱਸਾਂ ਖੜੀਆਂ ਸੀਗੀਆਂ ਦੋਦੇ ਤੱਕ। ਜੇ ਤੁਸੀਂ ਦੇਖੋਗੇ ਨਾ ਮੁਕਤਸਰ ਦੇ ਬਾਈਪਾਸ ਤੋਂ ਦੋਦੇ ਤੱਕ ਬੱਸਾਂ ਸੀ ਆਮ ਆਦਮੀ ਪਾਰਟੀ ਦੀਆਂ, ਤੇ ਪਰ ਰਿਜ਼ਲਟ ਕੀ ਨਿਕਲੇ ਸੀ ਉਹਨਾਂ ਵੇਲਿਆਂ ਦੇ ਵਿੱਚ। ਸੋ ਇਹ ਲੋਕਾਂ ਦਾ ਝੁਕਾਅ ਹੁੰਦਾ, ਇਹ ਸਿਰਫ ਦੋ ਦਿਨ ਪਹਿਲਾਂ ਵੋਟਾਂ ਤੋਂ ਪਤਾ ਲੱਗਦਾ ਕਿ ਲੋਕ ਕਿਹੜੇ ਪਾਸੇ ਹੋ ਗਏ। ਪਹਿਲਾਂ ਹਵਾ ਤਾਂ ਬੀਬੀ ਪਰਮਜੀਤ ਕੌਰ ਖਾਲੜਾ ਜੀ ਦੀ ਉਸ ਟਾਈਮ ਬਹੁਤ ਜ਼ਿਆਦਾ ਸੀਗੀ, ਲੋਕ ਕਹਿੰਦੇ ਸੀ ਕਿ ਉਹ ਜਿੱਤ ਜਾਣਗੇ। ਸੋ ਇਸ ਤੋਂ ਇਲਾਵਾ ਇੱਕ ਚੀਜ਼ ਮੈਂ ਹੋਰ ਦੱਸਾਂ ਕਿ ਜਿਹੜੀ ਬਠਿੰਡੇ ਤੋਂ ਚੋਣ ਲੜੀ ਜਾ ਰਹੀ ਆ, ਉਹਨਾਂ ਦੇ ਵਿੱਚ ਵੀ ਜਗਦੇਵ ਸਿੰਘ ਖੁੱਡੀਆਂ ਵਾਲਿਆਂ ਦੇ ਜਿਹੜੇ ਸੁਪੁੱਤਰ ਆ ਗੁਰਮੀਤ ਸਿੰਘ ਖੁੱਡੀਆਂ, ਉਹ ਚੋਣ ਲੜ ਰਹੇ ਆ। ਤੇ ਜਗਦੇਵ ਸਿੰਘ ਖੁੱਡੀਆਂ ਦਾ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਜਿੰਨੇ ਭੋਗ ਪਏ ਹੋਣਗੇ ਕਿਸੇ ਵੱਡੇ ਤੋਂ ਵੱਡੇ ਲੀਡਰ ਦੇ ਵੀ, ਅਗਰ ਸਭ ਤੋਂ ਵੱਧ ਪੰਜਾਬ ਦੇ ਵਿੱਚ ਭੋਗ ਤੇ ਇਕੱਠ ਦਾ ਰਿਕਾਰਡ ਕਿਸੇ ਦਾ ਬਣਿਆ ਤੇ ਉਹ ਜਗਦੇਵ ਸਿੰਘ ਖੁੱਡੀਆਂ ਦੇ ਭੋਗ ਤੇ ਹੋਇਆ ਸੀ। ਯਾਨੀ ਕਿ ਉਹਨਾਂ ਦੀ ਸ਼ਖਸੀਅਤ ਹੀ ਇੱਦਾਂ ਦੀ ਸੀ, ਸਭ ਤੋਂ ਜ਼ਿਆਦਾ ਇਮਾਨਦਾਰ ਅਗਰ ਕਿਸੇ ਨੂੰ ਐਮਪੀ ਪੰਜਾਬ ਦੇ ਵਿੱਚ ਗਿਣਿਆ ਗਿਆ ਤੇ ਜਗਦੇਵ ਸਿੰਘ ਖੁੱਡੀਆਂ ਸੀ। ਸੋ ਐਤਕੀਂ ਉਹਨਾਂ ਦੇ ਪੁੱਤਰ ਵੀ ਚੋਣ ਲੜ ਰਹੇ ਆ ਬਠਿੰਡੇ ਤੋਂ, ਗੁਰਮੀਤ ਖੁੱਡੀਆਂ। ਉਸ ਤੋਂ ਪਹਿਲਾਂ ਵਿਧਾਨ ਸਭਾ ਦੀ ਚੋਣ ਵੀ ਲੜ ਕੇ ਹਟੇ, ਉਹਨਾਂ ਨੇ ਬਾਦਲ ਨੂੰ ਹਰਾਇਆ ਸੀ ਲੰਬੀ ਹਲਕੇ ਤੋਂ। ਸੋ ਦੇਖਦੇ ਹਾਂ ਇਸ ਵਾਰ ਲੋਕਾਂ ਦਾ ਝੁਕਾਅ ਕਿਹੜੇ ਪਾਸੇ ਜਾਂਦਾ। ਤੇ Sarabjit Singh Khalsa ਜਿਹੜੇ ਇਸ ਤੋਂ ਪਹਿਲਾਂ ਤਿੰਨ ਵਾਰ ਹਾਰ ਚੁੱਕੇ ਆ, ਸੋ ਦੇਖਦੇ ਹਾਂ ਇਸ ਵਾਰ ਲੋਕ ਉਹਨਾਂ ਨੂੰ ਜਿਤਾਉਂਦੇ ਆ ਜਾਂ ਨਹੀਂ। ਸੋ ਬਹੁਤ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।